ਅਕਤੂਬਰ ਚੱਲਦੇ ਹੀ ਆਪਣੇ ਕੋਲੇ ਕਾਫੀ ਸਾਰੀਆਂ ਜਿਹੜੀਆਂ ਫਸਲਾਂ ਦੇ ਵਿਕਲਪ ਹੁੰਦੇ ਨੇ, ਕਾਫੀ ਸਾਰੀਆਂ ਜਿਹੜੀਆਂ ਫਸਲਾਂ ਆਪਾਂ ਉਗਾ ਸਕਦੇ ਹੁੰਦੇ ਹੈਗੇ। ਉਹਨਾਂ ਦੇ ਵਿੱਚ ਜਿਵੇਂ ਸੌਂਫ ਆ ਗਈ, ਅਜਵੈਣ ਹੋ ਜਾਂਦੀ ਹੈ, ਕਲੌਂਜੀ, ਅਲਸੀ, ਫਿਰ ਇਹ ਤੋਂ ਬਿਨਾਂ ਜਿਹੜੀਆਂ ਕੁਛ ਕੁ ਹੋਰ ਜਿਵੇਂ ਛੋਲੇ ਹੋ ਗਏ ਆਪਣੇ ਕੋਲੇ, ਸਰ੍ਹੋਂ ਹੋ ਗਈ ਅਤੇ ਕੁਛ ਫੁੱਲਾਂ ਵਾਲੀਆਂ ਕਿਸਮਾਂ ਹੋ ਗਈਆਂ, ਪੀਲੀ ਸਰ੍ਹੋਂ ਹੋ ਗਈ ਅਤੇ ਹਾਲੋਂ ਹੋ ਗਈ, ਤਾਰਾ ਮੀਰਾ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਕਤੂਬਰ ਦੇ ਮਹੀਨੇ ਬੀਜੀਆਂ ਜਾਂਦੀਆਂ ਨੇਗੀਆਂ। ਅਤੇ ਇਹ ਜਿਹੜੀ ਤੁਸੀਂ ਸੌਂਫ ਦੇਖ ਰਹੇ ਹੋ, ਅਜਵਾਇਣ ਦੇਖ ਰਹੇ ਹੋ ਜਾਂ ਅਲਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਅਕਤੂਬਰ ਦੇ ਮਹੀਨੇ ਬੀਜੀਆਂ ਸੀਗੀਆਂ ਅਤੇ ਹੁਣ ਤੁਸੀਂ ਇਹਦੀ ਗਰੋਥ ਦੇਖ ਸਕਦੇ ਹੋਗੇ। ਇਹਦੇ 'ਚ ਦੋ ਆਪਾਂ ਨੂੰ ਗਡਾਈਆਂ ਕਰਨੀਆਂ ਪਈਆਂ ਜੀ, ਦੋ ਤੋਂ ਤਿੰਨ ਆਪਾਂ ਹੁਣ ਤੱਕ ਇਹਨੂੰ ਪਾਣੀ ਦੇ ਚੁੱਕੇ ਹੈਗੇ। ਜੇਕਰ ਜ਼ਿਆਦਾ ਸੰਘਣੀ ਤੁਹਾਡੇ ਤੋਂ ਬਿਜਾਈ ਹੋ ਗਈ ਹੋਵੇ ਤਾਂ ਤੁਸੀਂ ਜਿਹੜਾ ਇਹਨੂੰ ਬਿਰਲਾ ਜ਼ਰੂਰ ਕਰਨਾ ਗਾ। ਬਾਕੀ ਵਿਸਤਾਰ ਦੇ ਵਿੱਚ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ। ਸੌਂਫ ਵਧੀਆ ਆਸਾਨੀ ਨਾਲ ਹੋਣ ਵਾਲੀ ਜਿਹੜੀ ਫਸਲ ਹੈਗੀ, ਘਰ ਦੀ ਵਰਤੋਂ ਲਈ ਤੁਸੀਂ ਆਪਣੇ ਕਿਚਨ ਗਾਰਡਨ ਦੇ ਵਿੱਚ ਇਹਦੇ ਦੋ ਤੋਂ ਤਿੰਨ ਓਰੇ ਕੱਢ ਸਕਦੇ ਹੋ ਹਰੇਕ ਸਾਲ। ਬਾਕੀ ਅਜਵਾਇਣ ਲਾ ਸਕਦੇ ਹੋ ਤੁਸੀਂ, ਅਲਸੀ, ਕਲੌਂਜੀ, ਇਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਕਿਚਨ ਗਾਰਡਨ ਦੇ ਵਿੱਚ ਐਡ ਕਰ ਸਕਦੇ ਹੋਗੇ। ਬਿਲਕੁਲ ਨਾਮ ਮਾਤਰ ਖਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚੰਗੀ ਗਰੋਥ ਹੈ ਇਹਦੀ। ਅਤੇ ਬਿਜਾਈ ਦਾ ਢੰਗ ਬੈੱਡਾਂ ਦੇ ਉੱਪਰ ਬੀਜ ਸਕਦੇ ਹੋ, ਮੋਟੀ ਵੱਟ ਬਣਾ ਕੇ ਉਹਦੇ ਉੱਪਰ ਕਹਿਰਾ ਓਰਾ ਲਾ ਸਕਦੇ ਹੋ। ਜੇਕਰ ਸੰਘਣੀ ਹੋਵੇ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਤੁਸੀਂ ਇਹਨੂੰ ਬਿਰਲੀ ਕਰ ਸਕਦੇ ਹੋਗੇ। ਵਰਮੀ ਵਾਸ਼ ਜਿਹੜਾ ਕਿ ਵਰਮੀ ਕੰਪੋਸਟ ਬਣਾਉਣ ਸਮੇਂ ਆਪਣੇ ਕੋਲੇ ਤਰਲ ਪਦਾਰਥ ਨਿਕਲਦਾ ਹੈਗਾ, ਉਹਦਾ ਛਿੜਕਾਅ ਇਹਦੇ ਉੱਪਰ ਕੀਤਾ ਜਾ ਸਕਦਾ ਹੈਗਾ। ਪਾਥੀਆਂ ਦੇ ਪਾਣੀ ਦਾ ਛਿੜਕਾਅ ਇਹਦੇ ਉੱਪਰ ਕਰਨਾ ਚਾਹੀਦਾ ਆਪਾਂ ਨੂੰ ਵਾਧੇ ਲਈ। ਅਤੇ ਉਸ ਤੋਂ ਬਿਨਾਂ ਜਿਹੜਾ ਆਪਾਂ ਕਹਿ ਲਈਏ ਵੀ ਇੱਕ ਘੋਲ ਆਪਾਂ ਬਣਾਉਂਦੇ ਹੈਗੇ, ਪਾਥੀਆਂ ਦਾ ਪਾਣੀ ਹੋ ਗਿਆ, ਉਹਦੇ 'ਚ ਖਲ ਭਿਉਂ ਕੇ ਰੱਖਦੇ ਹਾਂ, ਥੋੜ੍ਹਾ ਬਹੁਤ ਕਲੀ ਭਿਉਂ ਕੇ ਰੱਖਦੇ ਹਾਂ ਅਤੇ ਨਾਲ ਜਿਹੜਾ ਖੱਟੀ ਲੱਸੀ, ਇਹਨਾਂ ਚਾਰਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ ਉਹ ਵੀ ਇਹਦੇ ਉੱਪਰ ਛਿੜਕਾਅ ਕੀਤਾ ਜਾ ਸਕਦਾ ਹੈਗਾ। ਜੇਕਰ ਛੋਟੀ ਵੱਟ ਦੇ ਉੱਪਰ ਲਗਾਈ ਗਈ ਹੈ ਤਾਂ ਮਿੱਟੀ ਮੋੜ ਕੇ ਇਹਨੂੰ ਜਿਹੜਾ ਸਖਤ ਕਰ ਦਿੱਤਾ ਜਾ ਸਕਦਾ। ਉਹਦਾ ਕਾਰਨ ਇਹ ਹੁੰਦਾ ਗਾ ਵੀ ਜਿਵੇਂ ਜਿਵੇਂ ਇਹਦੀ ਹਾਈਟ ਕਾਫੀ ਚਲੀ ਜਾਂਦੀ ਹੈ, 5 ਤੋਂ 6 ਫੁੱਟ ਤੱਕ ਹਾਈਟ ਚਲੀ ਜਾਂਦੀ ਹੈ, ਬੂਟਾ ਵੱਡਾ ਹੋਣ ਨਾਲ, ਭਾਰਾ ਹੋਣ ਨਾਲ ਜਿਹੜਾ ਡਿੱਗਣ ਦਾ ਖਤਰਾ ਰਹਿੰਦਾ। ਇਸ ਨਾਲ ਇਹਦੇ ਤਣੇ ਦੇ ਨਾਲ ਆਪਾਂ ਨੂੰ ਮਿੱਟੀ ਲਾਉਂਦੇ ਰਹਿਣਾ ਚਾਹੀਦਾ ਜੀ। ਅਲਸੀ ਜਿਹੜੀ ਉਹ ਆਸਾਨੀ ਨਾਲ ਹੋ ਜਾਂਦੀ ਹੈ, ਉਹਦੇ 'ਚ ਜਿਹੜਾ ਜ਼ਿਆਦਾ ਆਪਾਂ ਨੂੰ ਕੱਦ ਨਹੀਂ ਹੁੰਦਾ, ਜ਼ਿਆਦਾ ਉਹਦਾ ਭਾਰ ਵੀ ਨਹੀਂ ਹੁੰਦਾ ਗਾ। ਉਹ ਆਪਾਂ ਇੱਕ ਬੈੱਡ ਦੇ ਉੱਪਰ ਤਿੰਨ ਤੋਂ ਚਾਰ ਓਰੇ ਵੀ ਲਾ ਸਕਦੇ ਹੈਗੇ। ਉਸੇ ਤਰ੍ਹਾਂ ਅਜਵਾਇਣ ਦੀ ਹਾਈਟ ਘੱਟ ਹੁੰਦੀ ਹੈਗੀ, ਅਜਵਾਇਣ ਵੀ ਬੀਜੀ ਜਾ ਸਕਦੀ ਹੈ, ਬੈੱਡ ਦੇ ਉੱਪਰ ਤਿੰਨ ਓਰੇ ਲਾਏ ਜਾ ਸਕਦੇ ਹੈਗੇ ਅਤੇ ਉਹਦੇ ਵਿੱਚ ਵੀ ਮਿੱਟੀ ਇਹਨਾਂ ਦੋਨਾਂ ਦੇ ਵਿੱਚ ਮੋੜ ਦੇਣੀ ਚਾਹੀਦੀ ਹੈ। ਅਲਸੀ ਅਤੇ ਅਜਵਾਇਣ ਦੇ ਵਿੱਚ ਮਿੱਟੀ ਦੇ ਨਾਲ ਜਿਹੜਾ ਤਣਾ ਸਖਤ ਰਹਿੰਦਾ ਅਤੇ ਜਿਹੜੀ ਆਸੇ ਪਾਸੇ ਦੀ ਖੁਰਾਕ ਆ ਉਹ ਤਣੇ ਦੇ ਨੇੜੇ ਜਾ ਕੇ ਜਿਹੜੀ ਵਧੀਆ ਤਰੀਕੇ ਨਾਲ ਬੂਟੇ ਨੂੰ ਤਾਕਤ ਮਿਲਦੀ ਹੈਗੀ। ਅਤੇ ਹੋ ਸਕੇ ਤਾਂ ਥੋੜ੍ਹੇ ਏਰੀਏ ਦੇ ਵਿੱਚ ਤੁਸੀਂ ਕਰਦੇ ਹੋ ਤਾਂ ਵਰਮੀ ਕੰਪੋਸਟ ਦੇ ਸਕਦੇ ਹੋ ਤੁਸੀਂ, ਉਹਦੇ ਨਾਲ ਵੀ ਜਿਹੜਾ ਫਲ ਵਧੀਆ ਮਿਲਦਾ ਤੁਹਾਨੂੰ, ਥੋੜ੍ਹੀ ਜਗ੍ਹਾ ਦੇ ਵਿੱਚੋਂ ਜ਼ਿਆਦਾ ਤੁਸੀਂ ਸੌਂਫ ਅਤੇ ਅਜਵਾਇਣ ਪ੍ਰਾਪਤ ਕਰ ਸਕਦੇ ਹੋਗੇ। ਇਹਨਾਂ ਚੀਜ਼ਾਂ ਨੂੰ ਜਿਹੜਾ ਸੁੰਡੀ ਦੀ ਸਮੱਸਿਆ ਆਉਂਦੀ ਆ, ਉਹ ਫੇਰ ਆਉਂਦੀ ਹੈ ਜੇ ਤੁਸੀਂ ਇਹਨਾਂ ਨੂੰ ਬਿਜਾਈ ਦੇ ਵਿੱਚ ਲੇਟ ਹੋ ਜਾਂਦੇ ਹੋਗੇ। ਲੇਟ ਤੋਂ ਭਾਵ ਵੀ ਜਿਹੜੀ ਨਵੰਬਰ ਦੇ ਮਹੀਨੇ ਬਿਜਾਈ ਹੁੰਦੀ ਹੈਗੀ ਜਾਂ ਦਸੰਬਰ 'ਚ ਜਾ ਕੇ ਬਿਜਾਈ ਹੁੰਦੀ ਹੈਗੀ, ਉਹਨੂੰ ਸੁੰਡੀ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਜੇਕਰ ਤੁਸੀਂ ਇਹਦੀ ਬਿਜਾਈ ਦਾ ਸਮਾਂ ਸਹੀ ਰੱਖ ਲਿਆ ਮੰਨ ਲਓ ਵੀ ਇਹਨੂੰ ਤੁਸੀਂ ਅਕਤੂਬਰ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਅਕਤੂਬਰ ਦੇ ਆਖਰੀ ਹਫ਼ਤੇ ਦੇ ਵਿੱਚ ਵਿੱਚ ਇਹਦੀ ਬਿਜਾਈ ਕਰਤੀ, ਤਾਂ ਜਿਹੜੀ ਇਹ ਸਮੱਸਿਆ ਇਹਦੇ 'ਚ ਸੁੰਡੀ ਵਗੈਰਾ ਦੀ ਬਹੁਤ ਘੱਟ ਆਉਂਦੀ ਹੈਗੀ ਅਤੇ ਫਲ ਵੀ ਪੱਕ ਕੇ ਵਧੀਆ ਸਾਹਮਣੇ ਆਉਂਦਾ ਹੈਗਾ, ਕਿਉਂਕਿ ਉਦੋਂ ਜ਼ਿਆਦਾ ਗਰਮੀ ਨਹੀਂ ਹੁੰਦੀ ਜਿਸ ਸਮੇਂ ਜਿਹੜਾ ਫਲ ਪੱਕਣਾ ਸ਼ੁਰੂ ਹੋ ਜਾਂਦਾ। ਪਰ ਉਸ ਦੇ ਉਲਟ ਜੇਕਰ ਤੁਸੀਂ ਇਹਨੂੰ ਦਸੰਬਰ ਵਿੱਚ ਬੀਜਦੇ ਹੋ ਤਾਂ ਜਿਹੜਾ ਪੱਕਣ ਵੇਲੇ ਜਿਹੜਾ ਟੈਂਪਰੇਚਰ ਕਾਫੀ ਹਾਈ ਚਲਾ ਜਾਂਦਾ ਅਤੇ ਉਹਦੇ ਕਰਕੇ ਜਿਹੜਾ ਇਹਦਾ ਫਲ ਸਹੀ ਨਹੀਂ ਬਣਦਾ ਗਾ, ਦਾਣਾ ਸੁੰਗੜ ਜਾਂਦਾ ਗਾ ਅਤੇ ਸੁੰਡੀ ਦੀ ਸਮੱਸਿਆ ਵੀ ਆ ਜਾਂਦੀ ਹੈਗੀ। ਇਸ ਕਰਕੇ ਬਿਜਾਈ ਦਾ ਢੰਗ ਜਾਂ ਬਿਜਾਈ ਦੀ ਤਰੀਕ ਜਾਂ ਬਿਜਾਈ ਦਾ ਸਮਾਂ, ਇਹ ਸਾਰੀਆਂ ਚੀਜ਼ਾਂ ਕਾਫੀ ਜਿਹੜੀ ਮਹੱਤਤਾ ਰੱਖਦੀਆਂ ਨੇ ਇਹਦੇ ਵਿੱਚ। ਉਸ ਚੀਜ਼ ਦਾ ਆਪਾਂ ਨੂੰ ਖਾਸ ਜਿਹੜਾ ਬਿਜਾਈ ਦੇ ਵੇਲੇ ਧਿਆਨ ਰੱਖਣਾ ਚਾਹੀਦਾ ਗਾ। ਬਿਰਲਾ ਜ਼ਰੂਰ ਕਰ ਦੇਣਾ ਚਾਹੀਦਾ ਇਹਨੂੰ। ਬਿਰਲਾ ਕਰਨ ਨਾਲ ਜਿਹੜਾ ਬੂਟੇ ਤੋਂ ਬੂਟੇ ਦਾ ਜਿਹੜਾ ਫਾਸਲਾ ਜ਼ਿਆਦਾ ਹੋਣ ਨਾਲ ਆਪਾਂ ਨੂੰ ਫਾਇਦਾ ਕੀ ਹੁੰਦਾ ਗਾ ਕਿ ਹਵਾ ਅਤੇ ਧੁੱਪ ਦਾ ਆਦਾਨ ਪ੍ਰਦਾਨ ਸਹੀ ਹੋਣ ਨਾਲ ਬੂਟਾ ਜਿਹੜਾ ਆਪਦਾ ਭੋਜਨ ਸਹੀ ਬਣਾ ਲੈਂਦਾ ਅਤੇ ਉਹਦੇ ਨਾਲ ਜਿਹੜਾ ਫਲ ਦੀ ਆਪਾਂ ਕਹਿ ਲਈਏ ਵੀ ਕੁਆਲਿਟੀ ਵਧੀਆ ਬਣਦੀ ਹੈਗੀ। ਬਾਕੀ ਜਿਵੇਂ ਜਿਵੇਂ ਇਹਦੇ 'ਚ ਕੋਈ ਹੋਰ ਕਾਰਜ ਕਰਾਂਗੇ ਜਾਂ ਕੋਈ ਹੋਰ ਇਹਦੇ ਵਿੱਚ ਕਰਨ ਵਾਲੇ ਕੰਮ ਹੋਣਗੇ, ਉਹਨਾਂ ਸੰਬੰਧੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਬਾਕੀ ਪਾਣੀ ਇਹਨੂੰ ਹੁਣ ਆਪਾਂ ਨੂੰ ਲਗਾਤਾਰ 7 ਤੋਂ 10 ਦਿਨਾਂ ਦੇ ਵਕਫੇ ਦੇ ਵਿੱਚ ਵਿੱਚ ਆਪਾਂ ਨੂੰ ਦੇਣਾ ਪਊਗਾ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਵਧਣ ਦੇ ਨਾਲ ਛੇਤੀ ਜਿਹੜਾ ਟਰਾਂਸਪੀਰੇਸ਼ਨ ਹੋ ਜਾਂਦੀ ਹੈ, ਭਾਵ ਬਾਸ਼ਪੀਕਰਨ ਹੋ ਜਾਂਦਾ, ਪਾਣੀ ਚੱਕਿਆ ਜਾਂਦਾ ਛੇਤੀ ਧੁੱਪਾਂ ਦੇ ਵਿੱਚ, ਤਾਂ ਕਰਕੇ ਆਪਾਂ ਨੂੰ ਗਿੱਲ ਬਣਾਈ ਰੱਖਣੀ ਚਾਹੀਦੀ ਹੈਗੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।